ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਭ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤਿਹਾ ਹਉ ਕਰੀ ਵਖਿਆਨ। ਬੇਸ਼ੁਮਾਰ ਅਥਾਹ ਗਣਤ ਅਤੁੱਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲਵਿਖ ਜਾਹੇ। ਹਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਹਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਮਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਧੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਾਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਾਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਸਖਤ ਭਿਆਨਕ ਸਮੇਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਕੁਝ ਪਲ, ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਅੱਜ ਦਾ ਪਾਵਨ ਮੁਖਵਾਕ ਆਪ ਜੀ ਨੇ ਸਰਵਣ ਕੀਤਾ ਹੈ। ਰਾਗ ਸੋਹੀ ਦੇ ਅੰਦਰ ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 741 ਤੋਂ ਆਰੰਭ ਹੋ ਕੇ 42 ਤੇ ਸਮਾਪਤੀ ਹੈ। ਸ਼ਬਦ ਦੇ ਰਾਹੀਂ ਸਤਿਗੁਰੂ ਸਮਝਾ ਰਹੇ ਨੇ, ਕੇਂਦਰੀ ਭਾਵ ਵਿੱਚ ਸਾਹਿਬਾਂ ਫਰਮਾਨ ਕੀਤਾ, ਸਿਮਰੋ ਸੋ ਪ੍ਰਭ ਆਪਣਾ ਸੁਆਮੀ। ਗੁਰੂ ਦੀ ਕਿਰਪਾ ਦੇ ਨਾਲ ਮੈਂ ਆਪਣਾ ਉਹ ਮਾਲਕ ਪ੍ਰਭੂ ਸਿਮਰਦਾ ਰਹਿੰਦਾ ਹਾਂ। ਸਗਲ ਘਟਾਂ ਕਾ ਅੰਤਰਜਾਮੀ, ਜਿਹੜਾ ਸਾਰੇ ਜੀਵਾਂ ਦੇ ਦਿਲ ਦੀ ਜਾਣਦਾ ਹੈ। ਸਭ ਆਖਿਆ ਵੀ ਗੁਰਬਾਣੀ ਵਿੱਚ ਇਹ ਬਿਆਨ ਕੀਤਾ ਕਿ ਤੈਨੂੰ ਭੁਲੇਖਾ ਹੈ ਵੀ ਮੈਂ ਆਹ ਕਰ ਰਿਹਾ, ਉਹ ਕਰ ਰਿਹਾ, ਮੈਨੂੰ ਕਿਹੜਾ ਕੋਈ ਵੇਖਦਾ ਹੈ, ਜਾਂ ਮੇਰਾ ਦੁੱਖ ਸੁੱਖ ਕਿਹੜਾ ਰੱਬ ਸੁਣਦਾ ਹੈ, ਮੇਰੀ ਗੱਲ ਤੇ ਰੱਬ ਸੁਣਦਾ ਨਹੀਂ। ਸਤਿਗੁਰਾਂ ਆਖਿਆ ਉਹ ਤੇ ਹਰ ਇੱਕ ਦੇ ਦਿਲ ਦੀ ਜਾਣਦਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਘਟ ਘਟ ਕੇ ਪਟ ਪਟ ਕੀ ਜਾਣੈ। ਕਿਹਨੇ ਕਿਹਾ? ਅੰਤਰਜਾਮੀ ਪੁਰਖ ਵਿਧਾਤੇ। ਅੰਦਰ ਦੀ ਗੱਲ ਇਹਨੂੰ ਬਾਣੀ ਨੇ ਕਿਹਾ, ਬਿਨ ਬੋਲਿਆਂ ਸਭ ਕੁਝ ਜਾਣਦਾ, ਅੰਤਰਜਾਮੀ ਅੰਦਰ ਦੀ ਜਾਣਨ ਵਾਲਾ।
ਦੱਸਣਾ ਨਹੀਂ ਪੈਂਦਾ। ਗੁਨਾਹ ਕਰਦਾ ਨਾ ਵਿਅਕਤੀ, ਉਹਨੂੰ ਸੰਬੋਧਨ ਹੋ ਕੇ ਸਤਿਗੁਰਾਂ ਆਖਿਆ ਵੀ ਤੂੰ ਤੇ ਕਰ ਰਿਹਾ। ਕੋਈ ਚੋਰ ਚੋਰੀ ਕਰਦਾ ਹੈ, ਕਿਸੇ ਦੇ ਘਰ ਨੂੰ ਸੰਨ੍ਹ ਲਾਉਂਦਾ ਹੈ, ਸਮਾਨ ਲੈ ਕੇ ਘਰ ਆ ਜਾਂਦਾ, ਇੱਧਰ ਉੱਧਰੋਂ ਵੇਖਦਾ ਵੀ ਮੈਨੂੰ ਨਹੀਂ ਕਿਸੇ ਵੇਖਿਆ। ਸਤਿਗੁਰਾਂ ਆਖਿਆ ਉਹ ਵੇਖਦਾ ਹੈ, ਉਹ ਵੇਖੈ ਉਹਨਾਂ ਨਜ਼ਰ ਨਾ ਆਵੈ। ਬਹੁਤਾ ਇਹ ਵਿਡਾਣ, ਇਹ ਉਹਦੀ ਅਚਰਜਤਾ ਹੈ ਵੀ ਸਾਨੂੰ ਤੱਕ ਰਿਹਾ। ਤੁਹਾਡੇ ਹਰ ਕਰਮ ਨੂੰ ਪਰਮੇਸ਼ਰ ਵੇਖ ਰਿਹਾ। ਜੋ ਕੋਈ ਤੁਸੀਂ ਕਰ ਰਹੇ ਹੋ, ਜੋ ਪਿੱਛੇ ਕੀਤਾ ਹੈ, ਇਹ ਸਾਰਾ ਕੁਝ ਉਹਨੂੰ ਪਤਾ ਹੈ। ਪਰ ਆਪਾਂ ਤਾਂ ਸੋਚਿਆ ਵੀ ਚੋਰੀ ਕੀਤਾ ਜੀ, ਦੁਨੀਆ ਤੋਂ ਲੁਕਾ ਲਾਂਗੇ, ਆਪਣੇ ਸੰਬੰਧੀਆਂ ਤੋਂ, ਭੈਣਾਂ ਭਰਾਵਾਂ ਤੋਂ, ਮਿੱਤਰਾਂ ਦੋਸਤਾਂ ਤੋਂ, ਜਨਤ ਤੋਂ। ਅਸੀਂ ਆਪਣੇ ਹਰ ਕਰਮ ਨੂੰ ਲੁਕਾ ਸਕਦੇ ਹਾਂ, ਪਰ ਕਈ ਵਾਰੀ ਦੁਨੀਆ ਤੋਂ ਵੀ ਨਹੀਂ ਲੁਕਦੇ, ਹੌਲੀ ਹੌਲੀ ਸਾਹਮਣੇ ਆ ਜਾਂਦੇ ਨੇ ਕਰਮ। ਫੜਿਆ ਜਾਂਦਾ ਚੋਰ, ਫੜਿਆ ਜਾਂਦਾ ਮਾੜੇ ਕਰਮਾਂ ਵਾਲਾ। ਸਤਿਗੁਰਾਂ ਬੜਾ ਸੁੰਦਰ ਬਿਆਨ ਕੀਤਾ, ਕਹਿਣ ਲੱਗੇ ਕੋਈ ਚੋਰ ਚੋਰੀ ਕਰੇ, ਹਾਟ ਪੱਟਣ ਬਿਦ ਮੰਦਰ ਭੰਨੈ, ਕਰ ਚੋਰੀ ਘਰ ਆਵੈ। ਕਿਸੇ ਦੀ ਦੁਕਾਨ ਤੋੜੀ ਜਾਂ ਕਿਸੇ ਦਾ ਘਰ ਉਹਨੂੰ ਸੰਨ੍ਹ ਲਾਈ, ਚੋਰੀ ਕੀਤੀ, ਚੋਰੀ ਕਰਕੇ ਘਰ ਆ ਗਿਆ, ਬੜਾ ਖੁਸ਼ ਹੋਇਆ ਵੀ ਮੈਨੂੰ ਕਿਸੇ ਵੇਖਿਆ ਨਹੀਂ। ਹਾਟ ਪਟਣ ਵਿੱਚ ਮੰਦਰ ਭੰਨੈ, ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਹੇ ਮਾਲਕ, ਇਹ ਅੱਗੋਂ ਵੇਖ ਲਏਗਾ, ਪਿੱਛੋਂ ਵੇਖ ਲਏਗਾ, ਪਰ ਆਪਣੇ ਐਬਾਂ ਨੂੰ, ਆਪਣੇ ਗੁਨਾਹਾਂ ਨੂੰ ਤੇਰੇ ਤੋਂ ਕਿਵੇਂ ਛੁਪਾਏਗਾ? ਉਹ ਤੇ ਗੁਰਬਾਣੀ ਕਹਿੰਦੀ ਹਰ ਸਮੇਂ ਵੇਖ ਰਿਹਾ, ਸਦ ਸੁਣਦਾ ਸਦ ਵੇਖਦਾ, ਵੇਖ ਵੀ ਰਿਹਾ ਸੁਣ ਵੀ ਰਿਹਾ।
ਇਸ ਕਰਕੇ ਗੁਰਬਾਣੀ ਨੇ ਇਸ ਗੱਲ ਨੂੰ ਬਿਆਨ ਕੀਤਾ ਵੀ ਤੂੰ ਇਹ ਨਹੀਂ ਸੋਚਣਾ ਵੀ ਕੋਈ ਸੁਣਨ ਵਾਲਾ ਨਹੀਂ, ਕਿਵੇਂ ਕੀਰਤਨ ਕਰਾਂ, ਕੋਈ ਸੁਣਨ ਵਾਲਾ ਨਹੀਂ, ਪਾਠ ਕਿਵੇਂ ਕਰਾਂ, ਕੋਈ ਸੁਣਨ ਵਾਲਾ ਨਹੀਂ, ਵਿਚਾਰ ਕਿਵੇਂ ਕਰਾਂ। ਗੁਰਬਾਣੀ ਤੇ ਇੱਥੋਂ ਤੱਕ ਕਹਿੰਦੀ, ਕਥ ਹੀ ਆਪ ਰਿਹਾ, ਕਰਦਾ ਵੀ ਆਪ, ਸੁਣਦਾ ਵੀ ਆਪ, ਆਪ ਕਥੈ ਆਪ ਸੁਣਨੈ ਹਾਰ। ਆਪੇ ਬਿਆਨ ਕਰਦਾ, ਆਪੇ ਸੁਣਦਾ। ਰਸਨਾ ਨਾਲ ਉੱਚੀ ਬੋਲ, ਕੰਨਾਂ ਨਾਲ ਸੁਣ, ਬਸ ਫਿਰ ਤੁਰ ਅੰਦਰ ਜਾਏਗੀ ਗੱਲ। ਇਹ ਭੁਲੇਖਾ ਨਾ ਖਾ ਵੀ ਉਹ ਮੈਨੂੰ ਤੱਕ ਨਹੀਂ ਰਿਹਾ। ਇਹ ਭੁਲੇਖਾ ਮਨ ਵਿੱਚ ਨਾ ਰੱਖ ਵੀ ਮੈਨੂੰ ਉਹ ਜਾਣਦਾ ਨਹੀਂ। ਸਤਿਗੁਰਾਂ ਆਖਿਆ ਵੀ ਅਸੀਂ ਆਪਣੇ ਉਸ ਮਾਲਕ ਦਾ ਸਿਮਰਨ ਕਰ ਰਹੇ ਹਾਂ, ਕਰ ਗੁਰੂ ਦੀ ਕਿਰਪਾ ਨਾਲ ਰਹੇ ਹਾਂ, ਉਂਝ ਨਹੀਂ ਹੋ ਰਿਹਾ। ਉਹਨੂੰ ਸਿਮਰ ਰਿਹਾ ਹਾਂ, ਹਰ ਸਮੇਂ ਸਿਮਰਦਾ ਰਹਿਣਾ, ਜਿਹੜਾ ਸਾਰੇ ਦਿਲਾਂ ਦੇ, ਸਾਰੇ ਜੀਵਾਂ ਦੇ ਦਿਲਾਂ ਦੀ ਜਾਣਦਾ ਹੈ, ਜਿਹੜਾ ਧੁਰ ਅੰਦਰ ਦੀ ਜਾਣਦਾ ਗੱਲ, ਕਿਉਂਕਿ ਉਹਨੇ ਮੈਨੂੰ ਬੜਾ ਕੁਝ ਦਿੱਤਾ ਹੈ। ਗੁਰ ਆਪਣੇ ਉੱਪਰ ਬਲ ਜਾਈਐ, ਆਪਣੇ ਗੁਰੂ ਤੋਂ ਸਦਾ ਕੁਰਬਾਨ ਹੋਣਾ ਚਾਹੀਦਾ ਹੈ। ਭਾਵ ਗੁਰੂ ਦੀ ਸ਼ਰਨ ਪੈ ਕੇ ਆਪਣੇ ਅੰਦਰੋਂ ਆਪਾ ਭਾਵ ਮਿਟਾ ਦੇਣਾ ਚਾਹੀਦਾ ਹੈ। ਸਦਾ ਗੁਰੂ ਦੇ ਗੁਣ ਗਾਣੇ ਚਾਹੀਦੇ ਨੇ। ਹਰ ਸਾਹ ਨਾਲ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਹਉ ਕੁਰਬਾਨੈ ਜਾਉ ਮਿਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ, ਤਿਨਾ ਕੈ ਲੈਨ ਜੋ ਤੇਰਾ ਨਾਉ, ਤਿਨਾ ਕੈ ਸਦ ਕੁਰਬਾਨੈ ਜਾਉ। ਹਰ ਵੇਲੇ ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ। ਹਰ ਸਮੇਂ ਉਹਦੇ ਤੋਂ ਕੁਰਬਾਨ ਜਾ, ਹਰ ਸਮੇਂ ਉਹਦੇ ਤੋਂ ਬਲਿਹਾਰ ਜਾ, ਹਰ ਸਮੇਂ ਉਹਦੇ ਤੋਂ ਵਾਰਨੇ ਜਾ, ਵਾਰਨੇ ਬਲਿਹਾਰਨੇ ਲੱਖ ਬਰੀਆ। ਨਾਮ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਕਿੰਨਾ ਚਿਰ ਗਾਣੇ ਨੇ ਗੁਰੂ ਜੀ? ਰੱਬ ਦੀ ਪ੍ਰਾਪਤੀ ਲਈ ਪਹਿਲੋਂ ਆਪਾ ਭਾਵ ਮਿਟਾਉਣਾ ਪੈਂਦਾ, ਆਪ ਗਵਾਈਐ ਤਾਂ ਸ਼ਹੁ ਪਾਈਐ, ਔਰ ਕੈਸੀ ਚਤੁਰਾਈ। ਆਪਾ ਭਾਵ ਮਿਟਾ ਕੇ ਉਹਦੇ ਗੁਣਾਂ ਨੂੰ ਗਾਉਂਦਾ ਰਹੇ। ਕਿੰਨਾ ਚਿਰ ਗਾਣੇ ਨੇ? ਆਠ ਪਹਿਰ ਹਰ ਹਰ ਜਸ ਗਾਈਐ। ਆਪਾਂ ਘੰਟਾ 2 ਘੰਟੇ, ਕਈਆਂ ਨੇ ਆਖਿਆ 2.5 ਘੰਟੇ ਦਸਵੰਧ।
ਸਤਿਗੁਰਾਂ ਆਖਿਆ ਨਹੀਂ, ਅੱਠੇ ਪਹਿਰ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ ਕਿੰਨਾ ਚਿਰ ਗਾਣਾ ਹੈ? ਇਹ ਨਾਮ ਕਿਵੇਂ ਦੁੱਖ ਕੱਟਦਾ ਹੈ? ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਅੱਠੇ ਪਹਿਰ ਹਰ ਸਮੇਂ ਪਰਮੇਸ਼ਰ ਦੀ ਆਰਾਧਨਾ ਕਰ, ਅੱਠੇ ਪਹਿਰ ਉਹਦੀ ਸਿਫਤ ਵਿੱਚ ਜੁੜ, ਅੱਠੇ ਪਹਿਰ ਉਹਦੇ ਗੁਣਾਂ ਨੂੰ ਗਾਇਆ ਕਰ, ਅੱਠੇ ਪਹਿਰ ਉਹਦੀ ਆਰਾਧਨਾ ਕਰਿਆ ਕਰ, ਤਾਂ ਗਣ ਬਣੇਗੀ। ਹਰ ਸਮੇਂ ਗਾਣਾ। ਗਾਉਂਦਿਆਂ ਉਹਦੇ 'ਤੇ ਵਿਚਾਰ ਵੀ ਕਰਿਆ ਕਰ, ਕਿਤੇ ਇਹਨੂੰ ਗਾ ਕੇ ਹੀ ਬਸ ਨਾ ਕਰ ਦੇਈਂ। ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਜਿਉ ਕਾਸ਼ੀ ਉਪਦੇਸ਼ ਹੋਏ ਮਾਨਸ ਮਰਤੀ ਭਾਰ। ਇਹ ਤੇ ਬ੍ਰਹਮ ਦੀ ਵਿਚਾਰ ਹੈ। ਜੋ ਕੁਝ ਗੁਰੂ ਨੇ ਆਖਿਆ ਉਹਦੇ ਤੇ ਅਮਲ ਵੀ ਕਰਿਆ ਕਰ। ਅੱਠੇ ਪਹਿਰ ਉਹਦੀ ਸਿਫਤ ਨੂੰ ਗਾਣਾ ਹੈ, ਅੱਠੇ ਪਹਿਰ ਉਹਦੀ ਆਰਾਧਨਾ ਕਰਨੀ ਹੈ, ਹਰ ਸਮੇਂ ਉਹਦੀ ਆਰਾਧਨਾ ਵਿੱਚ ਜੁੜਨਾ ਹੈ, ਹਰ ਸਮੇਂ ਉਹਨੂੰ ਗਾ ਕੇ ਉਹਦੇ ਤੋਂ ਰਹਿਮਤਾਂ ਪ੍ਰਾਪਤ ਕਰਨੀਆਂ ਨੇ, ਹਰ ਸਮੇਂ ਉਹਦੇ ਤੋਂ ਖੁਸ਼ੀਆਂ ਦੇ ਪਾਤਰ ਬਣਨਾ ਹੈ। ਉਹਦੇ ਤੋਂ ਖੁਸ਼ੀ ਲੈਣ ਵਾਸਤੇ ਇੱਕੋ ਇੱਕ ਤਰੀਕਾ ਹੈ ਵੀ ਤੁਸੀਂ ਉਹਦਾ ਚਿੰਤਨ ਕਰਨਾ ਹੈ, ਉਹਦੀ ਆਰਾਧਨਾ ਕਰਨੀ ਹੈ ਤੇ ਕਰਨੀ ਹੈ ਹਰ ਸਾਹ ਨਾਲ। ਬਿਰਥਾ ਕੋਈ ਨਾ ਜਾਏ ਜੇ ਆਵੇ ਤੁਧ ਆਹੇ। ਇੱਕ ਸਾਹ ਵੀ ਵਿਰਥਾ ਨਹੀਂ ਜਾਣਾ ਚਾਹੀਦਾ। ਹਰ ਦਮ ਦੇ ਨਾਲ ਸਾਸ ਗਰਾਸ ਦਾ ਸਿਮਰਨ ਕਰਨਾ, ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਪ ਆਖਿਆ ਵੀ ਇੰਨਾ ਕੁ ਕਰਨਾ, ਅੰਮ੍ਰਿਤ ਵੇਲੇ ਉੱਠੇ ਘੰਟਾ ਸਵਾ ਘੰਟਾ ਇਹ ਬਹੁਤ ਹੋ ਗਿਆ। ਸਤਿਗੁਰ ਆਖਿਆ ਨਹੀਂ, ਹਰ ਸਾਹ ਨਾਲ ਗਾਉਂਦਾ ਰਹੇ, ਹਰ ਸਮੇਂ ਗਾਉਂਦਾ ਰਹੇ, ਉਹਦੀ ਆਰਾਧਨਾ ਵਿੱਚ ਜੁੜਿਆ ਰਹੇ, ਉਹਦੇ ਗੁਣਾਂ ਨੂੰ ਗਾ ਗਾ ਕੇ ਉਹਦੀ ਸਿਫਤ ਦਾ ਪਾਤਰ ਬਣ। ਇੰਨੇ ਉਹਦੇ ਗੁਣ ਗਾ ਵੀ ਪਰਮਾਤਮਾ ਸਦੀਵੀਂ ਤੈਨੂੰ ਖੁਸ਼ੀਆਂ ਦੇ, ਤੂੰ ਪਰਮਾਤਮਾ ਦੀ ਸਦੀਵੀਂ ਮਿਹਰ ਦਾ ਪਾਤਰ ਬਣ ਜਾਏ।
ਉਹ ਤੇਰੀਆਂ ਝੋਲੀਆਂ ਦਾਤਾਂ ਨਾਲ ਨਹੀਂ, ਨਾਮ ਨਾਲ ਭਰ ਦੇ। ਜਦੋਂ ਨਾਮ ਮਿਲ ਗਿਆ ਨਾ, ਦਾਤਾਂ ਤੇ ਆਪੇ ਆ ਜਾਣਗੀਆਂ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਹੈ। ਫਿਰ ਸਾਹਿਬਾਂ ਆਖਿਆ, ਜਿਹੜਾ ਗਾਉਂਦਾ, ਜਿਹਨੇ ਅੱਠੇ ਪਹਿਰ ਗਾਣਾ ਆਰੰਭ ਕਰ ਦਿੱਤਾ, ਉਹਦਾ ਪਿਆਰ ਬਣ ਜਾਂਦਾ ਗੁਰੂ ਨਾਲ। ਤੇ ਜਿਹਦੇ ਨਾਲ ਪ੍ਰੇਮ ਬਣਦੇ, ਪਿਆਰ ਬਣਦੇ, ਕਈ ਵਾਰੀ ਇਸ ਤਰ੍ਹਾਂ ਹੁੰਦਾ, ਆਪਾਂ ਭਰਾਵਾਂ ਨਾਲੋਂ ਜ਼ਿਆਦਾ ਮਿੱਤਰ ਨਾਲ ਵਰਤ ਰਹੇ ਹਾਂ, ਦੋਸਤ ਨਾਲ ਵਰਤ ਰਹੇ ਹਾਂ, ਗੁਆਂਢੀਆਂ ਨਾਲ ਇੰਨਾ ਸਨੇਹ ਬਣ ਗਿਆ, ਆਪਾਂ ਆਖਿਆ ਵੀ ਸਾਨੂੰ ਤੇ ਇਹਨਾਂ ਆਪਣਾ ਪਰਿਵਾਰ ਚੇਤੇ ਨਹੀਂ ਆਉਣ ਦਿੱਤਾ, ਇਹ ਤੇ ਬੜੇ ਚੰਗੇ ਨੇ, ਸਾਡੇ ਹਰ ਦੁੱਖ ਸੁੱਖ ਵਿੱਚ ਹਰ ਸਮੇਂ ਸਾਡੇ ਕੰਮ ਆ ਰਹੇ ਹਨ, ਸਾਨੂੰ ਨਹੀਂ ਜ਼ਰੂਰਤ ਕਿਸੇ ਦੀ, ਜਦੋਂ ਹੀ ਆਵਾਜ਼ ਮਾਰਨੇ ਭੱਜੇ ਆਉਂਦੇ ਨੇ। ਪਿਆਰ ਹੁੰਦਾ ਖਿਆਲਾਂ ਦਾ ਮਿਲਾਪ, ਤੁਹਾਡੇ ਸੰਬੰਧ ਜੁੜਦੇ ਨੇ ਆਪਸ ਵਿੱਚ, ਖਿਆਲ ਵਿਚਾਰ ਮਿਲ ਜਾਣ, ਵਿਚਾਰ ਵਿਰੋਧੀ ਹੋਣ, ਇਕੱਠੇ ਰਹਿੰਦੇ ਹੋਵੋ ਤੇ ਤੁਹਾਡਾ ਪਿਆਰ ਬਣਨਾ ਹੀ ਨਹੀਂ। ਘਰ ਵਿੱਚ ਵੀ ਨਹੀਂ ਬਣਦਾ, ਕਈ ਵਾਰੀ ਤਕਰਾਰ ਹੀ ਰਹਿੰਦਾ, ਇੱਕ ਦੂਜੇ ਦਾ ਮੂੰਹ ਸਿੱਧਾ ਹੀ ਨਹੀਂ ਹੁੰਦਾ, ਕਿਉਂਕਿ ਖਿਆਲ ਨਹੀਂ ਮਿਲ ਰਹੇ, ਗੱਲਾਂ ਇੱਕ ਦੂਜੇ ਦੀਆਂ ਪਸੰਦ ਹੀ ਨਹੀਂ। ਆ ਸੰਸਾਰਕ ਰਿਸ਼ਤੇ ਨਾਤੇ ਕਿਉਂ ਟੁੱਟਦੇ ਨੇ? ਖਿਆਲਾਂ ਦਾ ਮਿਲਾਪ ਨਹੀਂ ਹੋਇਆ, ਸੁਭਾਅ ਨਹੀਂ ਮਿਲੇ। ਸੁਭਾਅ ਮਿਲ ਜਾਣ ਤੇ ਤਾਂ ਜ਼ਿੰਦਗੀ ਰਿਸ਼ਤਾ ਨਿਭ ਸਕਦਾ, ਸੁਭਾਅ ਨਹੀਂ ਮਿਲੇ ਤੇ ਮਹੀਨੇ ਬਾਅਦ ਹੀ ਤਲਾਕ ਤੇ ਸਰਟੀਫਿਕੇਟ ਮੰਗਣ ਵਾਸਤੇ ਗੁਰਦੁਆਰੇ ਆ ਜਾਂਦੇ ਨੇ ਬੱਚੇ। ਤੇ ਅੱਜ ਅਗਲਾ ਪਹਿਲਾਂ ਹੀ ਪੁੱਛਦਾ ਵੀ ਦਿੰਦੇ ਹੋ ਸਰਟੀਫਿਕੇਟ ਕਿ ਨਹੀਂ, ਪਤਾ ਹੈ ਪਹਿਲਾਂ ਹੀ, ਮਾਪਿਆਂ ਨੂੰ ਵੀ ਪਤਾ ਹੁੰਦਾ ਵੀ ਪਤਾ ਨਹੀਂ ਗੱਲ ਬਣੇ ਕਿ ਨਾ ਬਣੇ, ਪਤਾ ਨਹੀਂ ਨਿਭਣਾ ਕਿ ਨਹੀਂ ਨਿਭਣਾ, ਵਿਸ਼ਵਾਸ ਹੀ ਨਹੀਂ ਰਿਹਾ। ਸਤਿਗੁਰਾਂ ਆਖਿਆ, ਜਦੋਂ ਰੱਬ ਦੇ ਗੁਣ ਗਾਓਗੇ, ਰੱਬ ਨਾਲ ਸੰਬੰਧ ਜੁੜ ਜਾਂਦਾ। ਚਰਨ ਕਮਲ ਸਿਉ ਲਾਗੀ ਪ੍ਰੀਤ, ਗੁਰੂ ਦੀ ਮਿਹਰ ਦੇ ਨਾਲ, ਗੁਰੂ ਦੀ ਕਿਰਪਾ ਨਾਲ, ਪ੍ਰਮਾਤਮਾ ਦੇ ਸੋਹਣੇ ਚਰਨਾਂ ਦੇ ਨਾਲ ਪਿਆਰ ਬਣ ਜਾਂਦਾ, ਸਨੇਹ ਬਣ ਗਿਆ ਗਾਉਂਦਿਆਂ ਗਾਉਂਦਿਆਂ। ਕਿਉਂ ਬਣਿਆ? ਕਿਉਂਕਿ ਅੰਦਰ ਸਵੱਛ ਹੋ ਗਿਆ, ਗਾ ਗਾ ਕੇ, ਸਿਮਰ ਸਿਮਰ ਕੇ ਅੰਦਰਲੀ ਮਲਿਨਤਾ ਖਤਮ ਹੋ ਗਈ। ਸਾਚੀ ਪੂਰਨ ਨਿਰਮਲ ਰੀਤ, ਇਹ ਪ੍ਰੀਤ ਹੀ ਸੱਚੀ ਹੈ, ਅਟਲ ਪ੍ਰੀਤ ਹੈ ਜੀ ਗੁਰੂ ਦੇ ਚਰਨਾਂ ਦੀ। ਇਹ ਮੁਕੰਮਲ ਤੇ ਪਵਿੱਤਰ ਜੀਵਨ ਜੋਤ ਹੈ, ਰੱਬ ਦੇ ਨਾਲ ਸੰਬੰਧ ਜੁੜ ਜਾਣੇ।
ਤਾਂ ਹੀ ਤੇ ਬਾਣੀ ਵਿੱਚ ਆਖਿਆ ਮਹਾਂਪੁਰਸ਼ਾਂ ਨੇ, ਗੁਰੂਆਂ ਨੇ, ਸੰਤਾਂ ਨੇ, ਭਗਤਾਂ ਨੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ ਤੁਮ ਸਿਉ ਜੋਰ। ਕੀ ਕੀਤਾ ਜੀ? ਅਵਰ ਸੰਗ ਤੋਰੀ, ਦੂਜਿਆਂ ਨਾਲੋਂ ਕੱਢ ਗਿਆ ਸੰਬੰਧ ਜੀ। ਹੁਣ ਕੋਈ ਪਰਵਾਹ ਨਹੀਂ, ਭਰਾ ਜੋ ਮਰਜ਼ੀ ਕਹਿਣ, ਸਕੇ ਸੰਬੰਧੀ ਜੋ ਮਰਜ਼ੀ ਕਹਿਣ, ਦੁਨੀਆ ਵਾਲੇ ਜੋ ਮਰਜ਼ੀ ਕਹਿਣ, ਆਪਾਂ ਆਪਣੇ ਸੰਬੰਧ ਰੱਬ ਨਾਲ ਜੋੜੀ ਰੱਖਣੇ ਨੇ। ਆਪਾਂ ਧਰਮ ਦਾ ਕਰਮ ਕਰਦੇ ਰਹਿਣਾ ਹੈ। ਫਿਰ ਤੇ ਮਾਂ ਨੂੰ ਵੀ ਕਹਿ ਦਿੱਤਾ, ਜਦੋਂ ਮਾਂ ਨੇ ਆਖਿਆ ਨਾ ਵੀ ਪੁੱਤਰ ਨਾਮਦੇਵ ਤੂੰ ਕੀ ਲੈਣਾ, ਤੂੰ ਜਾਨ ਬਚਾ, ਤੂੰ ਕਰ ਦੇ ਗਾਂ ਜਿਉਂਦੀ। ਬਾਦਸ਼ਾਹ ਕਹਿੰਦਾ ਜੇ ਤੇਰੇ ਕੋਲ ਤਾਕਤ ਹੈ ਤੇ ਤੂੰ ਕਰ ਦੇ। ਭਗਤ ਸਾਹਿਬ ਕਹਿਣ ਲੱਗੇ ਨਹੀਂ ਮਾਂ, ਮੈਂ ਤੇ ਪਰਮੇਸ਼ਰ ਦੇ ਗੁਣਾਂ ਨੂੰ ਗਾਣਾ ਹੈ, ਪਰਮੇਸ਼ਰ ਦਾ ਚਿੰਤਨ ਕਰਨਾ ਹੈ, ਰੱਬ ਨਾਲ ਮੇਰਾ ਸੰਬੰਧ ਹੈ, ਗਾਂ ਜਿਉਂਦੀ ਕਰਨੀ ਜਾਂ ਮਾਰਨੀ ਤੇ ਰੱਬ ਦੇ ਵੱਸ ਵਿੱਚ ਹੈ, ਮੇਰੇ ਵੱਸ 'ਚ ਥੋੜ੍ਹਾ ਹੈ। ਤੇ ਅਖੀਰ ਤੇ ਜਦੋਂ ਮਾਂ ਨੇ ਆਖਿਆ ਨਾ ਕਿ ਤੂੰ ਗੱਲ ਨਹੀਂ ਮੰਨਦਾ ਮੇਰੀ, ਤੇ ਭਗਤ ਜੀ ਕਹਿਣ ਲੱਗੇ ਮਾਂ ਜੇ ਤੂੰ ਇਸ ਤਰ੍ਹਾਂ ਕਰਵਾਉਣਾ ਫਿਰ ਨਾ ਹਮ ਤੇਰਾ ਪੁੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪੜੈ ਤਉ ਹਰ ਗੁਣ ਗਾਏ। ਕਿ ਮੇਰਾ ਸਰੀਰ ਚਲਾ ਜਾਏਗਾ ਤਾਂ ਵੀ ਰੱਬ ਦੇ ਗੁਣ ਗਾਉਂਦਾ ਰਹਾਂਗਾ, ਨਹੀਂ ਛੱਡ ਸਕਦਾ। ਬਾਦਸ਼ਾਹ ਜੋ ਮਰਜ਼ੀ ਕਰੇ, ਦੇ ਦੇ ਸਜ਼ਾ, ਪਰ ਪਰਮੇਸ਼ਰ ਦੇ ਗੁਣ ਗਾਣੇ ਮੈਂ ਨਹੀਂ ਛੱਡਣੇ। ਤੇ ਸਤਿਗੁਰਾਂ ਆਖਿਆ ਗੁਰੂ ਦੇ ਚਰਨਾਂ ਨਾਲ ਪ੍ਰੀਤ ਬਣ ਜਾਣੀ, ਸਾਚੀ ਪੂਰਨ ਨਿਰਮਲ ਰੀਤ, ਮੁਕੰਮਲ ਪੂਰਨ ਮੁਕੰਮਲ ਰੀਤ ਜੀਵਨ ਜੁਗਤ। ਗੁਰੂ ਦੇ ਚਰਨਾਂ ਦੀ ਪ੍ਰੀਤੀ ਅਟਲ ਮੁਕੰਮਲ ਤੇ ਪਵਿੱਤਰ ਜੀਵਨ ਜੁਗਤ ਹੈ। ਪਰ ਇਹ ਸਾਰਾ ਕੁਝ ਗੁਰੂ ਦੀ ਕਿਰਪਾ ਨਾਲ ਵਾਪਰਦਾ। ਸੰਤ ਪ੍ਰਸਾਦ ਵਸੈ ਮਨ ਮਾਹੇ, ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਜਿਸ ਮਨੁੱਖ ਦੇ ਮਨ ਵਿੱਚ ਆ ਕੇ ਵਸ ਪੈਂਦਾ ਹੈ, ਰਸ ਪੈਂਦਾ ਹੈ, ਫਿਰ ਉਹਨਾਂ ਦੇ ਜਨਮ ਜਨਮ ਕੇ ਕਿਲਵਿਖ ਜਾਹੀ, ਉਸ ਮਨੁੱਖ ਦੇ ਅਨੇਕਾਂ ਜਨਮਾਂ ਦੇ ਪਾਪ ਦੂਰ ਹੋ ਜਾਂਦੇ ਹਨ ਕਲਯੁਗ ਦੇ। ਉਹ ਰੱਬੀ ਰਹਿਮਤਾਂ ਦਾ ਪਾਤਰ ਬਣ ਜਾਂਦਾ, ਸਾਰੇ ਗੁਨਾਹ ਬਖਸ਼ੇ ਜਾਂਦੇ ਨੇ ਜੀ ਜਿੰਨੇ ਵੀ ਕੀਤੇ ਨੇ, ਗਾ ਗਾ ਕੇ, ਸੁਣ ਸੁਣ ਕੇ, ਸਿਮਰ ਸਿਮਰ ਕੇ ਉਹ ਆਪਣੇ ਗੁਨਾਹਾਂ ਨੂੰ ਬਖਸ਼ਾ ਲੈਂਦਾ ਹੈ। ਕਿਉਂ? ਕਿਉਂਕਿ ਗੁਰੂ ਕੋਲ ਸਮਰੱਥ ਹੈ। ਗੁਰੂ ਕਹਿੰਦਾ ਇੱਕ ਨਹੀਂ ਦੋ ਨਹੀਂ, ਮੈਂ ਤੇਰੇ ਕਰੋੜਾਂ ਗੁਨਾਹ ਮੁਆਫ ਕਰਨ ਦੀ ਤਾਕਤ ਰੱਖਣਾ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਬਿਧੀ ਸਮਝਾਵਹੁ, ਹਮ ਅਗਿਆਨ ਅਲਪ ਮਤ ਥੋਰੀ। ਤੁਮ ਆਪਨ ਬਿਰਦ ਰਖਾਵਹੁ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਕਿਵੇਂ ਮਿਟਦੇ ਨੇ ਜੀ? ਵੱਡੇ ਭਾਗ ਭੇਟੇ ਗੁਰਦੇਵਾ। ਵੱਡਿਆਂ ਭਾਗਾਂ ਨਾਲ ਗੁਰੂ ਮਿਲਿਆ ਤੇ ਗੁਰੂ ਨੇ ਆਖਿਆ, ਸਿੱਖਾ ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ। ਫਿਰ ਕੀ ਹੋਇਆ? ਜਦੋਂ ਸਿੱਖ ਆਖੇ ਲੱਗ ਗਿਆ, ਕੋਟ ਅਪਰਾਧ ਮਿਟੇ ਹਰ ਸੇਵਾ। ਸੇਵਾ ਕਰ ਕਰਕੇ ਕਰੋੜਾਂ ਗੁਨਾਹ ਮਿਟ ਜਾਂਦੇ ਨੇ, ਮਿਟ ਗਏ। ਅਖੀਰ ਤੇ ਅਰਦਾਸ ਕੀਤੀ ਸਾਹਿਬਾਂ ਨੇ, ਸਿੱਖਾ ਇਹ ਅਰਦਾਸ ਕਰਿਆ ਕਰ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਹੇ ਨਿਮਾਣਿਆਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਆਪਣੇ ਦਾਸ ਨਾਨਕ ਉੱਤੇ ਕਿਰਪਾ ਕਰ। ਕਿਹੜੀ ਕਿਰਪਾ ਜੀ? ਆਪਾਂ ਕਿਹੜੀ ਕਿਰਪਾ ਮੰਗਦੇ ਹਾਂ? ਮੇਰਾ ਘਰ, ਮੇਰਾ ਪਰਿਵਾਰ, ਮੇਰੇ ਧੀਆਂ ਪੁੱਤਰ ਸੈੱਟ ਹੋ ਜਾਣ, ਖੁਸ਼ ਰਹਿਣ, ਧਨ ਦੌਲਤ ਆਏ। ਸਤਿਗੁਰਾਂ ਆਖਿਆ, ਇਹ ਤੇ ਆ ਜਾਣਗੇ, ਪਰ ਇੱਕ ਆਹ ਵੀ ਮੰਗਿਆ ਕਰ, ਨਾਨਕ ਮੰਗੈ ਸੰਤ ਰਵਾਲਾ। ਤੇਰਾ ਦਾਸ ਨਾਨਕ ਤੇਰੇ ਦਰ ਤੋਂ ਗੁਰੂ ਦੇ ਚਰਨਾਂ ਦੀ ਧੂੜ ਮੰਗਦਾ, ਮੈਨੂੰ ਗੁਰੂ ਮਿਲਾ, ਸਤ ਸੰਗਤ ਦੇ ਮੈਨੂੰ, ਨਾਮ ਪਾ ਦੇ ਮੇਰੀ ਝੋਲੀ ਵਿੱਚ, ਸੇਵਾ ਪਾ ਦੇ ਮੇਰੀ ਝੋਲੀ ਵਿੱਚ, ਸਿਮਰਨ ਪਾ ਦੇ। ਇਹ ਦਾਤਾਂ ਗੁਰੂ ਤੋਂ ਮੰਗ ਕੇ ਸਿੱਖ ਗੁਰੂ ਦੀ ਰਹਿਮਤ ਦਾ ਪਾਤਰ ਬਣ ਸਕਦਾ ਹੈ। ਰੋਜ਼ਾਨਾ ਇੱਕ ਅਰਦਾਸ ਕਰੇ ਸਿੱਖ, ਇੱਕ ਨਾਨਕ ਕੀ ਅਰਦਾਸ, ਜੇ ਤੁਧ ਭਾਵਸੀ ਮੈਂ ਦੀਜੈ ਨਾਮ ਨਿਵਾਸ, ਹਰ ਗੁਣ ਗਾਵਸੀ। ਹੇ ਪ੍ਰਭੂ, ਮੈਨੂੰ ਆਪਣੇ ਗੁਣ ਗਾਣ ਦੀ ਤਾਕਤ ਦੇ, ਮੈਂ ਰੋਜ਼ਾਨਾ ਤੇਰੇ ਤੋਂ ਨਾਮ ਦੀ ਦਾਤ ਮੰਗਾਂ, ਮੇਰੀਆਂ ਝੋਲੀਆਂ ਨਾਮ ਨਾਲ ਭਰ ਦੇ, ਮੇਰੇ ਘਰ ਵਿੱਚ, ਮੇਰੇ ਪਰਿਵਾਰ ਵਿੱਚ ਨਾਮ ਦਾ ਪ੍ਰਵਾਹ ਚੱਲ ਪਏ। ਇਹ ਹੈ ਤਰੀਕਾ ਕਲਯੁਗ ਦੀ ਭਿਆਨਕਤਾ ਤੋਂ ਬਚਣ ਦਾ। ਬਾਬੇ ਆਖਿਆ ਸੀ, ਉੱਚੀ ਹੋਕਾ ਦੇ ਕੇ ਆਖਿਆ ਬਾਬੇ ਨੇ, ਕਲਯੁਗ ਆ ਗਿਆ, ਨਾਮ ਜਪ ਲਓ, ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਗੁਰੂ ਰਹਿਮ ਕਰੇ, ਸਾਡੀ ਝੋਲੀ ਵਿੱਚ ਸਤਿਗੁਰੂ ਨਾਮ ਦੀਆਂ ਦਾਤਾਂ ਪਾ ਕੇ ਨਿਵਾਜਣ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਮੈਂ ਸ੍ਰਿਸ਼ਟੀ ਮਨ ਵਜਿਆ ਵਧਾਈ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਔਖਾ ਗਾਵੋ ਭਾਈ ਤੇਰਾ ਮਨ
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਮਨ ਮੇਰਿਆ ਸਦਾ ਰਹੋ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਕਾਰਨ ਪਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਤੇਰੀ ਸਭ ਹੈ
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਨਕ ਮਨ ਵਸਿਆ ਵਾਜੇ ਸ਼ਬਦ ਘੁੰਗਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਤਿਨ ਸੁਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਾਧ ਦੀਵਾਨ ਸਭ ਗੁਰ ਵਿੱਚੋਂ ਤਿਸ ਆਏ ਵਡਿਆਈ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਪੰਜ ਚਾਕ ਸਿਰ ਘਰ ਸੁਭਾਗੇ, ਘਰ ਸੁਭਾਗੇ ਚਾਬਦ ਵਾਜੇ ਕਲਾ ਦੇ
ਪੰਦੋ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਝ ਕੋਸੇ ਨਾਮ ਹਰਿ।
ਕਹੈ ਨਾਨਕ ਤਾ ਸੁਖ ਹੋਆ ਤਿਤ ਕਰਿ ਅਨਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ।
ਪੂਰੇ।
ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ।
ਸੂਰੇ।
ਸੁਣੀ ਸੱਚੀ ਸੰਤ ਸਾਜਨ ਭਏ ਸਰਸ ਪੂਰੇ ਗੁਰ ਤੇ।
ਬਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਕੇਰੇ ਲੈ ਕੇ, ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।